ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ, ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ। ਸਤਸੰਗ ਸਿਮਰਨ ਸੇਵਾ ਸੌਗਾਤਾਂ, ਸਤਸੰਗ ਸਿਮਰਨ ਸੇਵਾ ਸੌਗਾਤਾਂ। ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ, ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ। ਕਿਸੇ ਦਾ ਵੀ ਬੁਰਾ ਅਸੀਂ ਕਰਨ ਤੋਂ ਡਰੀਏ, ਹਰ ਕੰਮ ਵਿੱਚ ਹਾਮੀ ਪਾਤਸ਼ਾਹ ਦੀ ਭਰੀਏ। ਕਿਸੇ ਦਾ ਵੀ ਬੁਰਾ ਅਸੀਂ ਕਰਨ ਤੋਂ ਡਰੀਏ, ਹਰ ਕੰਮ ਵਿੱਚ ਹਾਮੀ ਪਾਤਸ਼ਾਹ ਦੀ ਭਰੀਏ। ਨਿਤ ਸਾਡੇ ਉੱਤੇ ਕਰੋ ਮਿਹਰ ਕਰਾਮਾਤਾਂ, ਨਿਤ ਸਾਡੇ ਉੱਤੇ ਕਰੋ ਮਿਹਰ ਕਰਾਮਾਤਾਂ। ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ, ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ। ਵੱਡਿਆਂ ਨੂੰ ਵਡਿਆਈ ਸਾਡੇ ਮੂੰਹੋਂ ਦੇਵੋ ਜੀ, ਛੋਟਿਆਂ ਨੂੰ ਸਾਡੇ ਹੱਥੋਂ ਪਿਆਰ ਤੁਸੀਂ ਦੇਵੋ ਜੀ। ਵੱਡਿਆਂ ਨੂੰ ਵਡਿਆਈ ਸਾਡੇ ਮੂੰਹੋਂ ਦੇਵੋ ਜੀ, ਛੋਟਿਆਂ ਨੂੰ ਸਾਡੇ ਹੱਥੋਂ ਪਿਆਰ ਤੁਸੀਂ ਦੇਵੋ ਜੀ। ਪਿਆਰ ਨਾਲ ਹੋਣ ਸਭ ਨਾਲ ਮੁਲਾਕਾਤਾਂ, ਪਿਆਰ ਨਾਲ ਹੋਣ ਸਭ ਨਾਲ ਮੁਲਾਕਾਤਾਂ। ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ, ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ। ਹਰ ਵੇਲੇ ਅਸੀਂ ਤੇਰੀ ਰਜ਼ਾ ਵਿੱਚ ਰਹੀਏ ਜੀ, ਸਭ ਨੂੰ ਹੀ ਰਾਧਾ ਸੁਆਮੀ ਪਿਆਰ ਨਾਲ ਕਹੀਏ ਜੀ। ਹਰ ਵੇਲੇ ਅਸੀਂ ਤੇਰੀ ਰਜ਼ਾ ਵਿੱਚ ਰਹੀਏ ਜੀ, ਸਭ ਨੂੰ ਹੀ ਰਾਧਾ ਸੁਆਮੀ ਪਿਆਰ ਨਾਲ ਕਹੀਏ ਜੀ। ਸ਼ਹਿਦ ਜਿਹੀਆਂ ਹੋਣ ਅਸੀਂ ਕਰੀਏ ਜੋ ਬਾਤਾਂ, ਸ਼ਹਿਦ ਜਿਹੀਆਂ ਹੋਣ ਅਸੀਂ ਕਰੀਏ ਜੋ ਬਾਤਾਂ। ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ, ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ। ਅੰਬਰਾਂ ਤੇ ਜਿੰਨੇ ਹਨ ਤਾਰੇ ਮੇਰੇ ਬਾਬਾ ਜੀ, ਓਨੇ ਮੇਰੇ ਕਰਮ ਨੇ ਮਾੜੇ ਮੇਰੇ ਬਾਬਾ ਜੀ। ਅੰਬਰਾਂ ਤੇ ਜਿੰਨੇ ਹਨ ਤਾਰੇ ਮੇਰੇ ਬਾਬਾ ਜੀ, ਓਨੇ ਮੇਰੇ ਕਰਮ ਨੇ ਮਾੜੇ ਮੇਰੇ ਬਾਬਾ ਜੀ। ਮੱਸਿਆ ਤੋਂ ਪੁੰਨਿਆ ਬਣਾ ਦੋ ਮੇਰੀਆਂ ਰਾਤਾਂ, ਮੱਸਿਆ ਤੋਂ ਪੁੰਨਿਆ ਬਣਾ ਦੋ ਮੇਰੀਆਂ ਰਾਤਾਂ। ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ, ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ।
ਸਤਸੰਗ ਸਿਮਰਨ ਸੇਵਾ ਸੌਗਾਤਾਂ, ਸਤਸੰਗ ਸਿਮਰਨ ਸੇਵਾ ਸੌਗਾਤਾਂ, ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ, ਦੇਵੋ ਬਾਬਾ ਜੀ ਸਾਨੂੰ ਨਾਮ ਦੀਆਂ ਦਾਤਾਂ।